ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਆ, ਉਹ ਕਰ ਦਿੱਤਾ ਗਿਆ ਆ, ਜਿਹਦੇ ਹਿਸਾਬ ਨਾਲ ਕੱਲ੍ਹ 27 ਤਰੀਕ ਤੋਂ ਜਿਹੜਾ ਆ ਨਾਮਜ਼ਦਗੀ ਦੇ ਜਿਹੜੇ ਪੱਤਰ ਆ, ਉਹ ਭਰਨ ਦਾ ਸਿਲਸਿਲਾ ਸ਼ੁਰੂ ਹੋ ਜਾਣਾ ਆ ਤੇ 4 ਤਰੀਕ ਤੱਕ ਜਿਹੜੇ ਆ ਪੰਚਾਂ ਔਰ ਸਰਪੰਚਾਂ ਦੇ ਜਿਹੜੇ ਨਾਮਜ਼ਦਗੀ ਪੇਪਰ ਆ, ਉਹ ਦਾਖਲ ਕੀਤੇ ਜਾਣੇ ਹੈਗੇ ਆ। ਪਰ ਇੱਕ ਪੰਜਾਬੀ ਦੀ ਬਹੁਤ ਮਸ਼ਹੂਰ ਕਹਾਵਤ ਆ ਕਿ ਬੂਹੇ ਆਈ ਜੰਝ ਵਿੰਨੋ ਕੁੜੀ ਦੇ ਕੰਨ, ਕਿ ਇਹੋ ਜਿਹਾ ਹੀ ਮਾਹੌਲ ਪੰਜਾਬ ਦੇ ਇਸ ਸਮੇਂ ਜਿਹੜਾ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜੀ ਪੰਚਾਇਤੀ ਚੋਣਾਂ ਦੀ ਕਰਾਈ ਜਾਈ ਆ, ਉਹਨੂੰ ਦੇਖ ਕੇ ਜਿਹੜਾ ਆ ਇਹ ਬਹੁਤ ਹੀ ਢੁਕਵੀਂ ਜਿਹੜੀ ਕਹਾਵਤ ਲੱਗਦੀ ਆ, ਕਿਉਂਕਿ ਇਸ ਸਮੇਂ ਅਸੀਂ ਖੜ੍ਹੇ ਆ ਬਲਾਕ ਰੁੜਕਾ ਕਲਾਂ BDO ਦਫ਼ਤਰ ਵਿਖੇ, ਕਿਉਂਕਿ ਕੱਲ੍ਹ ਸਵੇਰ ਤੋਂ ਜਿਹੜੀਆਂ ਨਾਮਜ਼ਦਗੀ ਜਿਹੜੀ ਆ ਪੰਚਾਂ ਸਰਪੰਚਾਂ ਦੀ ਸ਼ੁਰੂ ਹੋ ਜਾਣੀ ਆ। ਪਰ ਫਿਲਹਾਲ ਇਹ BDO ਦਫ਼ਤਰ ਜਿਹੜਾ ਆ ਕਰੀਬ 7:30 ਦਾ ਜਿਹੜਾ ਸਮਾਂ ਆ ਅੱਜ 26 ਸਤੰਬਰ ਨੂੰ ਹੋ ਚੁੱਕਾ ਆ। ਕੱਲ੍ਹ ਸਵੇਰੇ ਆ ਨਾਮਜ਼ਦਗੀ ਪੱਤਰ ਜਿਹੜੇ ਆ ਭਰੇ ਜਾਣੇ ਆ, ਪਰ ਹਜੇ ਤੱਕ ਜਿਹੜੀਆਂ ਕਹਿ ਸਕਦੇ ਆ ਵੀ ਵੋਟਰ ਲਿਸਟਾਂ ਆ ਜਾਂ ਰੋਟੇਸ਼ਨ ਪਾਲਿਸੀ ਦੇ ਤਹਿਤ ਕਿਹੜੇ ਪਿੰਡ ਵਿੱਚ ਸਰਪੰਚੀ ਹੈਗੀ ਆ, ਉਹ SC ਹੈ, ਜਨਰਲ ਹੈ, SC lady ਹੈ ਜਾਂ ਜਨਰਲ ਲੇਡੀ ਹੈ, ਇਹੋ ਜਿਹੀ ਕੋਈ ਵੀ ਲਿਸਟ ਜਿਹੜੀ ਆ ਉਹ BDO ਦਫ਼ਤਰ ਦੇ ਵਿੱਚ ਹਜੇ ਤੱਕ ਉਪਲਬਧ ਨਹੀਂ ਹੈਗੀ। ਤੇ ਲੋਕ ਸਵੇਰ ਤੋਂ ਲਗਾਤਾਰ ਵੱਖ-ਵੱਖ ਪਿੰਡਾਂ ਤੋਂ ਇਸ ਜਿਹੜਾ BDO ਦਫ਼ਤਰ ਹੈਗਾ ਆ, ਉਹਦੇ ਵਿੱਚ ਆ ਰਹੇ ਹੈਗੇ ਆ ਵੀ ਸਾਡੇ ਪਿੰਡ ਵਿੱਚ ਕਿਹੜੇ ਵਾਰਡ ਦੇ ਵਿੱਚ ਇਸਤਰੀ ਆ, ਕਿਹਦੇ ਵਿੱਚ ਪੁਰਸ਼ ਆ, ਕਿਹਦੇ ਵਿੱਚ SC ਹੈ, ਇਹ ਜਾਣਕਾਰੀ ਜਾਂ ਪਿੰਡ ਵਿੱਚ ਕਿਹੜੀ ਸਰਪੰਚੀ ਹੈਗੀ ਹੈ, SC ਦੀ ਹੈ, ਲੇਡੀ ਦੀ ਆ, ਜਨਰਲ ਲੇਡੀ ਦੀ ਆ, ਪਰ ਇਹੋ ਜਿਹੀ ਕੋਈ ਲਿਸਟ ਜਿਹੜੀ ਆ ਉਹ BDO ਦਫ਼ਤਰ ਵਿੱਚ ਹਜੇ ਤੱਕ ਜਿਹੜੀ ਆ ਉਪਲਬਧ ਨਹੀਂ ਹੈਗੀ। ਤੇ ਇਹਦੇ ਬਾਰੇ ਆਪਾਂ ਦੇਖ ਰਹੇ ਹਾਂ ਵੀ BDO ਦਫ਼ਤਰ ਜਿਹੜਾ ਇਸ ਵੇਲੇ ਤੱਕ ਖੁੱਲ੍ਹਾ ਹੋਇਆ ਹੈਗਾ। ਸੰਭਾਵਨਾ ਹੈ ਕਿ ਜਿਹੜੇ ਨੁਮਾਇੰਦੇ ਹੈਗੇ ਆ ਜਾਂ ਆਪ ਡਿਪਾਰਟਮੈਂਟ ਦੇ ਅਧਿਕਾਰੀ ਹੈਗੇ ਆ, ਉਹ ਜਿਹੜਾ ਕੰਮ ਹੈਗਾ, ਕਿਉਂਕਿ ਸਰਕਾਰ ਨੇ ਐਲਾਨ ਕਰ ਦਿੱਤਾ ਆ ਵੀ ਇਲੈਕਸ਼ਨ ਜਿਹੜੀ ਹੈ ਕਰਵਾਈ ਨੂੰ। ਆਪਾਂ ਨੋਟਿਸ ਬੋਰਡ ਜਿਹੜਾ ਆ ਇੱਥੇ ਲੱਗਾ ਹੋਇਆ ਦੇਖ ਸਕਦੇ ਆ ਕਿ ਰਾਤ ਦੇ ਕਰੀਬ 7:30 ਸਮਾਂ ਵੀ ਦੇਖ ਸਕਦੇ ਆ, 7:30 ਤੋਂ ਉੱਪਰ ਸਮਾਂ ਹੋ ਚੁੱਕਾ ਆ, ਪਰ ਇਹ ਨੋਟਿਸ ਬੋਰਡ ਦੇ ਉੱਪਰ ਹਜੇ ਤੱਕ ਕੋਈ ਵੀ ਜਿਹੜਾ ਆ ਉਹ ਨੋਟਿਸ ਚੋਣਾਂ ਨੂੰ ਲੈ ਕੇ ਜਾਂ ਨਾਮਜ਼ਦਗੀ ਪੱਤਰ ਨੂੰ ਲੈ ਕੇ ਜਿਹੜਾ ਆ ਉਹ ਨਹੀਂ ਦਿਖਾਈ ਦੇ ਰਿਹਾ। ਜਦੋਂ ਕਿ ਕੱਲ੍ਹ ਸਵੇਰੇ ਕਰੀਬ ਜਿਹੜਾ ਸਮਾਂ ਹੈਗਾ ਆ ਉਹ ਇਲੈਕਸ਼ਨ ਦਾ, ਨਾਮਜ਼ਦਗੀ ਪੱਤਰ ਭਰਨ ਦਾ ਉਹ ਸ਼ੁਰੂ ਹੋ ਜਾਊਗਾ। ਸੋ ਇਹ ਸਰਕਾਰ ਨੇ ਐਲਾਨ ਕਰ ਦਿੱਤਾ ਆ, ਪਰ ਜ਼ਮੀਨੀ ਪੱਧਰ ਤੇ ਜਿਹੜੀ ਹਕੀਕਤ ਹੈਗੀ ਆ, ਕਿਉਂਕਿ ਆਪਾਂ ਇਹ ਵੀ ਦੇਖ ਰਹੇ ਹਾਂ ਕਿ ਇਹ ਜਿਹੜਾ ਸਮਾਂ ਹੈਗਾ ਆ, ਇੱਕ ਤਾਂ ਦੁਸਹਿਰਾ ਆ 12 ਤਰੀਕ ਦਾ, ਉਸ ਤੋਂ ਬਾਅਦ 17 ਦਾ ਭਗਵਾਨ ਵਾਲਮੀਕ ਉਹਨਾਂ ਦਾ ਜਿਹੜਾ ਜਿਹੜਾ ਹੈਗਾ ਆ ਉਹ ਜਨਮ ਦਿਨ ਦਾ ਜਿਹੜਾ ਪ੍ਰਕਾਸ਼ ਉਤਸਵ ਜਿਹੜਾ ਆ ਉਹ ਗੁਰਪੁਰਬ ਆ ਰਿਹਾ ਹੈਗਾ। ਉਹਦੇ ਨਾਲ ਜਿਹੜਾ ਆ ਝੋਨੇ ਦੀ ਵਾਢੀ ਦਾ ਵੀ ਜਿਹੜਾ ਸੀਜ਼ਨ ਹੈ ਉਹ ਸ਼ੁਰੂ ਹੋਣ ਜਾ ਰਿਹਾ ਤੇ ਬੜੇ ਹੀ ਕਾਹਲੀ ਦੇ ਵਿੱਚ ਜਿਹੜਾ ਇਹ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਹੈਗਾ ਆ। ਜ਼ਮੀਨੀ ਪੱਧਰ ਤੇ ਇਹਦੀ ਜਿਹੜੀ ਤਿਆਰੀ ਆ ਉਹ ਜਿਹੜੀ ਆ ਹਜੇ ਤੱਕ ਜਿਹੜੀ ਮੁਕੰਮਲ ਨਹੀਂ ਦਿਖਾਈ ਦੇ ਰਹੀ ਤੇ ਲੋਕਾਂ ਦੇ ਵਿੱਚ ਇਹ ਕਾਫੀ ਨਿਰਾਸ਼ਾ ਵੀ ਪਾਈ ਜਾ ਰਹੀ ਆ। ਤੇ ਵੱਖ-ਵੱਖ ਜਿਹੜੇ ਹੈਗੇ ਆ ਰਾਜਨੀਤਿਕ ਨੁਮਾਇੰਦੇ ਵੱਖ ਪਾਰਟੀਆਂ ਦੇ, ਉਹਨਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਵੀ ਇਹੀ ਕਿਹਾ ਵੀ ਜਿਹੜੀ ਆ ਸਰਕਾਰ ਦੀ ਤਿਆਰੀ ਜਿਹੜੀ ਆ ਉਹ ਬਹੁਤ ਘੱਟ ਆ, ਮੁਕੰਮਲ ਨਹੀਂ ਹੈਗੀ ਤੇ ਅਚਨਚੇਤ ਜਿਹੜਾ ਫੈਸਲਾ ਲਿਆ ਗਿਆ, ਲੋਕਾਂ ਵਿੱਚ ਨਿਰਾਸ਼ਾ ਹੈਗੀ ਆ ਤੇ ਲੋਕਾਂ ਨੂੰ ਇਹ ਉਮੀਦ ਆ ਵੀ ਸ਼ਾਇਦ ਦਿਨ ਜਿਹੜੇ ਵਧਾਏ ਜਾਣ, ਕਿਉਂਕਿ ਵੋਟਰ ਲਿਸਟਾਂ ਮੁਕੰਮਲ ਹੋਣ ਦੇ ਵਿੱਚ ਜਾਂ ਰੋਟੇਸ਼ਨ ਪਾਲਿਸੀ ਦੇ ਤਹਿਤ ਕਿਹੜੇ ਪਿੰਡ ਵਿੱਚ, ਕਿਹੜੇ ਵਾਰਡ ਵਿੱਚ ਕਿਹੜੀ ਚੀਜ਼ ਆਉਣੀ ਹੈਗੀ ਆ, ਉਹ ਜਾਣਕਾਰੀ ਆ ਹਜੇ ਤੱਕ ਜਿਹੜਾ ਆ ਸਰਕਾਰੀ ਅਮਲਾ ਆ ਉਹਦੇ ਤੱਕ ਵੀ ਨਹੀਂ ਪਹੁੰਚੀ। ਤੇ ਇਹ ਕਦੋਂ ਸਰਕਾਰੀ ਅਮਲੇ ਤੱਕ ਪਹੁੰਚਦੀ ਆ, ਆਮ ਲੋਕਾਂ ਤੱਕ ਇਹ ਜਾਣਕਾਰੀ ਕਦੋਂ ਪਹੁੰਚੂਗੀ ਵੀ ਉਹਨਾਂ ਦਾ ਜਿਹੜਾ ਲੋਕਤੰਤਰੀ ਹੱਕ ਹੈਗਾ ਆ, ਉਹਨਾਂ ਦਾ ਜਿਹੜਾ ਅਧਿਕਾਰ ਹੈਗਾ ਆ, ਉਹਨੂੰ ਪੂਰਾ ਤਾਂ ਹੀ ਕਰਨਗੇ ਜੇ ਉਹਨਾਂ ਨੂੰ ਪਤਾ ਹੋਊਗਾ ਕਿ ਮੈਂ ਜਿਹੜੇ ਵਾਰਡ 'ਚੋਂ ਖੜ੍ਹਿਆ ਆ ਉਹਦੇ ਵਿੱਚ ਰੋਟੇਸ਼ਨ ਪਾਲਿਸੀ ਦੇ ਤਹਿਤ ਹੈ ਕੀ, ਇਸਤਰੀ ਦੀ ਆ ਵਾਰਡ, ਐਸਸੀ ਆ, ਜਨਰਲ ਆ ਜਾਂ ਐਸਸੀ ਲੇਡੀ ਵਾਸਤੇ ਰਿਜ਼ਰਵ ਹੈਗਾ ਆ। ਜੇ ਉਹ ਜਾਣਕਾਰੀ ਕਿਸੇ ਕੈਂਡੀਡੇਟ ਦੇ ਕੋਲ ਨਹੀਂ ਹੈਗੀ, ਉਹ ਕਿਵੇਂ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਦਾਖਲ ਕਰ ਸਕਦਾ ਆ? ਇਲੈਕਸ਼ਨ ਕੋਈ ਮਜ਼ਾਕ ਨਹੀਂ, ਜਮਹੂਰੀਅਤ ਲੋਕਾਂ ਦਾ ਹੱਕ ਹੈਗਾ ਆ। ਇਹਦੇ ਵਾਸਤੇ ਲੋਕ 5-5 ਸਾਲ ਜਿਹੜਾ ਆ ਉਹ ਉਡੀਕ ਕਰਦੇ ਆ, ਕਿਉਂਕਿ ਇਹ ਜਿਹੜੀ ਇਲੈਕਸ਼ਨ ਆ ਸਰਪੰਚੀ ਪੰਚੀ ਦੀ, ਉਹ ਪਹਿਲਾਂ ਹੀ ਕਰੀਬ 1 ਸਾਲ ਲੇਟ ਚੱਲ ਰਹੀ ਹੈਗੀ ਆ ਤੇ ਅਚਨਚੇਤ ਜਿਹੜਾ ਫੈਸਲਾ ਕੀਤਾ ਗਿਆ ਆ, ਉਹਦੇ ਨਾਲ ਲੋਕਾਂ ਵਿੱਚ ਬਹੁਤ ਜ਼ਿਆਦਾ ਨਿਰਾਸ਼ਾ ਆ, ਕਿਉਂਕਿ ਲੋਕਾਂ ਨੂੰ ਤਿਆਰੀ ਵਾਸਤੇ ਜਿਹੜਾ ਟਾਈਮ ਆ ਉਹ ਨਹੀਂ ਮਿਲ ਰਿਹਾ ਤੇ ਉਹ ਤੋਂ ਇਲਾਵਾ ਜਿਹੜੇ ਵਾਰਡ ਦੇ ਵਿੱਚ ਕੋਈ ਕੀ ਰੋਟੇਸ਼ਨ ਪਾਲਿਸੀ ਤਹਿਤ ਕੀ ਹੈਗਾ ਆ, ਉਹ ਜਾਣਕਾਰੀ ਵੀ ਹਜੇ ਤੱਕ ਲੋਕਾਂ ਤੱਕ ਨਹੀਂ ਹੈਗੀ। ਵੋਟਰ ਲਿਸਟਾਂ ਜਿਹੜੀਆਂ ਮੁਕੰਮਲ ਨਹੀਂ ਹੈਗੀਆਂ ਤੇ ਕਾਫੀ ਜਿਹੜੀ ਕਾਹਲ ਦੇ ਵਿੱਚ ਜਿਹੜਾ ਲਿਆ ਗਿਆ ਫੈਸਲਾ ਆ ਤੇ ਜ਼ਰੂਰ ਲੋਕਾਂ ਦੀ ਪ੍ਰਤੀਕਿਰਿਆ ਅਸੀਂ ਵੀ ਲੈਣ ਦੀ ਕੋਸ਼ਿਸ਼ ਕੀਤੀ ਆ ਤੇ ਇਹਦੇ ਤੇ ਲੋਕਾਂ ਦਾ ਕੀ ਨਜ਼ਰੀਆ ਹੈਗਾ ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਪੰਚ ਸਾਹਿਬ ਜੀ, ਇਲੈਕਸ਼ਨ ਦਾ ਐਲਾਨ ਹੋ ਚੁੱਕਿਆ ਹੈਗਾ ਆ, ਕੱਲ੍ਹ ਤੋਂ ਨਾਮਜ਼ਦਗੀਆਂ ਸ਼ੁਰੂ ਹੈਗੀਆਂ ਆ, ਪਰ ਹਜੇ ਤੱਕ ਵੋਟਰ ਲਿਸਟਾਂ ਜਾਂ ਰੋਟੇਸ਼ਨ ਪਾਲਿਸੀ ਦੇ ਤਹਿਤ ਕਿਹੜੇ ਪਿੰਡ ਜਾਂ ਕਿਹੜੇ ਵਾਰਡ 'ਚ ਕੀ ਹੈਗਾ ਆ, ਉਹ ਸਰਕਾਰ ਵੱਲੋਂ ਹਜੇ ਤੱਕ ਲਿਸਟਾਂ ਵੀ ਨਹੀਂ ਜਾਰੀਆਂ ਕੀਤੀਆਂ ਗਈਆਂ। ਕੀ ਤੁਸੀਂ ਕਹੋਗੇ ਇੱਥੇ?
ਖਾਲਸਾ ਜੀ, ਬਹੁਤ ਅਹਿਮ ਸਵਾਲ ਕੀਤਾ ਤੁਸੀਂ। ਸਾਡੇ ਪਿੰਡ ਦੇ ਵਿੱਚ ਅਸੀਂ ਵੀਡੀਓ ਦਫ਼ਤਰ ਗੇੜੇ ਮਾਰਦਿਆਂ ਨੂੰ ਮੈਂ ਕੱਲ੍ਹ ਵੀ ਗਿਆ, ਮੈਂ ਅੱਜ ਵੀ ਗਿਆ, ਹਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਇੱਥੇ ਰਿਜ਼ਰਵੇਸ਼ਨ ਹੈ ਜਾਂ ਜਨਰਲ ਆ। ਨਾ ਹੀ ਸਾਨੂੰ ਹਜੇ ਤੱਕ ਵੋਟਰ ਲਿਸਟ ਮਿਲੀ ਆ। ਅਸੀਂ ਅੱਜ ਵੀ ਮੈਂ ਸ਼ਾਮੀ 4 ਵਜੇ ਦੇ ਕਰੀਬ ਜਾ ਕੇ ਆਇਆ ਵੀਡੀਓ ਦਫ਼ਤਰ, ਉਹ ਕੋਈ ਨਾ ਸਾਨੂੰ ਉੱਥੇ ਦੱਸਦਾ, ਨਾ ਕੋਈ ਸਾਨੂੰ ਉੱਥੇ ਕੋਈ ਦੱਸ ਰਹੀ ਆ ਵੀ ਕਦੋਂ ਮਿਲਣਗੀਆਂ, ਨਾ ਸਮਾਂ ਹੀ ਦਿੱਤਾ ਜਾਂਦਾ ਵੀ ਕਦੋਂ ਮਿਲਣਗੀਆਂ। ਕੱਲ੍ਹ ਨੂੰ 27 ਤਰੀਕ ਹੈ, ਨਾਮਜ਼ਦਗੀਆਂ ਭਰ ਹੋਣੀਆਂ, ਪਰ ਅਸੀਂ ਕਿੱਦਾਂ ਭਰਾਂਗੇ? ਅਸੀਂ ਬੜੇ ਦੁਚਿੱਤੀ ਵਿੱਚ ਸਾਰੇ ਪਏ ਹੋਏ ਹਾਂ। ਵੀ ਦੱਸੋ ਕਿਹੜੇ ਹਿਸਾਬ ਨਾਲ ਇਲੈਕਸ਼ਨ ਕਰਾ ਹੋਊਗੀ?
ਕਿਉਂਕਿ ਜੇ ਵੋਟਰ ਲਿਸਟ ਹੀ ਨਹੀਂ ਮਿਲੀ ਸਾਨੂੰ ਹਜੇ ਤੱਕ, ਤਾਂ ਫਿਰ ਕਿੱਦਾਂ ਹੋਊਗੀ ਇਲੈਕਸ਼ਨ?
ਸਰਕਾਰ, ਮੁੱਖ ਮੰਤਰੀ ਤਾਂ ਕਹਿੰਦੇ ਵੀ ਜਿਹੜੀ ਸਾਡੀ ਸਰਕਾਰ ਬੜੀ ਇਨਕਲਾਬੀ ਫੈਸਲੇ ਲੈਂਦੀ ਹੈਗੀ ਆ। ਇਹ ਇਨਕਲਾਬ
ਸਰਕਾਰ ਕਹਿੰਦੀ ਸੀ, ਹਾਂਜੀ, ਇਹ ਆਮ ਲੋਕਾਂ ਦੀ ਸਰਕਾਰ ਆ ਜੀ। ਇਹ ਆਮ ਆਦਮੀ ਦੀ ਸਰਕਾਰ ਆ ਜੀ। ਪਰ ਲੱਗਦਾ ਨਹੀਂ ਆਮ ਆਦਮੀ ਦੀ ਸਰਕਾਰ ਆ। ਅੱਜ ਪਤਾ ਲੱਗਦਾ ਵੀ ਕਿ ਖਾਸ ਆਦਮੀ ਦੀ ਸਰਕਾਰ ਆ।
ਕਹਿਣ ਵਾਲੀ ਤਾਂ ਗੱਲ ਹੀ ਨਹੀਂ ਕੋਈ ਖਾਲਸਾ ਜੀ। ਹਾਲਾਤ ਸਰਕਾਰ ਦੇ ਪਹਿਲੇ ਸਮੇਂ 'ਚ ਵੀ ਆਪਾਂ ਦੇਖ ਰਹੇ ਹਾਂ, ਇਹ ਅਸਥਿਰ ਜਿਹੀ ਹੋਈ ਫਿਰਦੀ ਸਰਕਾਰ। ਜਾਂ ਤਾਂ ਇਹਨਾਂ ਨੂੰ ਪਤਾ ਨਹੀਂ ਵੀ ਥੱਲਿਓਂ ਜਿਹੜੀ ਇੰਟੈਲੀਜੈਂਸ ਹੈ ਕੋਈ ਰਿਪੋਰਟ ਨਹੀਂ ਠੀਕ ਕਰਦੀ, ਜਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ, ਜਾਂ ਇੰਟੈਲੀਜੈਂਸ ਨੂੰ ਰਿਪੋਰਟਿੰਗ ਕਰਨ ਲਈ ਕਹਿੰਦੇ ਨਹੀਂ ਵੀ ਹਾਲਾਤ ਕੀ ਥੱਲੇ ਹੈਗੇ, ਕਿਹੜਾ ਸਮਾਂ ਕਿਹੜੀ ਚੀਜ਼ ਲਈ ਢੁਕਵਾਂ ਹੁੰਦਾ। ਅੱਜ ਮੈਂ ਵੀ ਬੰਦਾ ਭੇਜਿਆ ਸੀ ਵੀ ਦੇਖੋ ਤਾਂ ਕੋਈ ਲਿਸਟ ਲੁਸਟ ਲੱਗੀ ਆ। ਬਾਕੀ ਪਿੰਡਾਂ ਦਾ ਵੀ ਅਸੀਂ ਸਿਆਸੀ ਤੌਰ ਤੇ ਕੰਮ ਕਰਦੇ ਹਾਂ, ਦੇਖਣਾ ਹੁੰਦਾ ਆਲਾ ਦੁਆਲਾ, ਪਰ ਭੇਜਿਆ ਬੰਦਾ, ਉਹ ਕਹਿੰਦਾ ਕੋਈ ਲਿਸਟ ਹੀ ਨਹੀਂ ਲੱਗੀ ਬੀਡੀਓ ਦਫ਼ਤਰ। ਮੇਰੇ ਖਿਆਲ 5, 5:30 ਬੰਦਾ ਜਾ ਕੇ ਆਇਆ ਬੀਡੀਓ ਦਫ਼ਤਰ, ਕੋਈ ਲਿਸਟ ਨਹੀਂ ਵੀ ਕਿੱਥੇ ਕਿਹੜੀ ਪਿੰਡ 'ਚ ਕਿਹੜੀ ਕੈਟਾਗਰੀ ਸਰਪੰਚ ਦੀ ਹੋਣੀ ਹੈ ਜਾਂ ਕਿਹੜੇ ਵਾਰਡ 'ਚ ਪੰਚਾਂ ਦੀ ਕੈਟਾਗਰੀ ਕਿਹੜੀ ਹੋਣੀ ਆ। ਇਸ ਕਰਕੇ ਕੱਲ੍ਹ ਨੂੰ ਸਵੇਰੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਆ। ਸਰਕਾਰ ਦਾ ਸ਼ਡਿਊਲ ਆ 27 ਤੋਂ 4 ਤੱਕ। ਜੀ। ਇਹ ਜ਼ਰੂਰੀ ਨਹੀਂ ਹੁੰਦਾ ਵੀ 27 ਤੋਂ 4 ਤੱਕ 4 ਨੂੰ ਹੀ ਜਾ ਕੇ ਭਰਨੇ ਆ, 3 ਨੂੰ ਹੀ ਭਰਨੇ ਆ। ਦਿਨ ਤਿਉਹਾਰਾਂ ਦੇ ਦਿਨ ਆ, ਕਿਸੇ ਕੋਲ ਟਾਈਮ ਹੈਗਾ, ਕਿਸੇ ਕੋਲ ਨਹੀਂ ਹੈ। ਇਸ ਲਈ ਕਿਸੇ ਨੇ 27 ਨੂੰ ਵੀ ਭਰਨੇ ਹੋ ਸਕਦੇ, ਪਰ ਜੇ ਲਿਸਟ ਹੀ ਹੈ ਨਹੀਂ ਕਿਹੜੀ ਕੈਟਾਗਰੀ 'ਚ ਮਤਲਬ ਆਪਣੀ ਜਿਹੜੀ ਨਾਮਜ਼ਦਗੀ ਭਰੂਗਾ ਕੋਈ। ਇਸ ਕਰਕੇ ਸਰਕਾਰ ਦਾ ਜਿਹੜਾ ਸਿਸਟਮ ਆ, ਇਹ ਹਿੱਲਿਆ ਆ। ਸਰਕਾਰ ਆਪ ਅਸਥਿਰ ਹੋਈ ਫਿਰਦੀ ਆ, ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ ਕਰਨਾ ਕੀ ਆ। ਚੋਣਾਂ ਦਾ ਸ਼ਡਿਊਲ ਜਾਰੀ ਕਰ ਦਿੱਤਾ, ਇਹ ਨਹੀਂ ਦੇਖਿਆ ਆਪਣੀ ਕਿਸੇ ਵੀ ਏਜੰਸੀ ਤੋਂ ਰਿਪੋਰਟ ਹੀ ਲੈ ਲੈਂਦੇ ਵੀ ਥੱਲੇ ਸਾਡੀ ਤਿਆਰੀ ਕਿੰਨੀ ਕੁ ਹੈ, ਕਿੰਨੀ ਨਹੀਂ ਹੈ। ਪਤਾ ਨਹੀਂ ਕਿਹੜੀ ਕਾਹਲੀ 'ਚ ਇਹ ਕਰਾਇਆ ਜਾ ਰਿਹਾ। ਸਾਨੂੰ ਇਹ ਇਤਰਾਜ਼ ਨਹੀਂ ਵੀ ਚੋਣਾਂ ਹੁਣੇ ਕਿਉਂ ਹੋਈਆਂ, ਸਾਡਾ ਇਹ ਇਤਰਾਜ਼ ਆ ਵੀ ਉਹਦੀ ਪ੍ਰੈਪਰੇਸ਼ਨ ਜਿਹੜੀ ਚੋਣਾਂ ਦੀ ਆ, ਚੋਣਾਂ ਤੋਂ ਪਹਿਲਾਂ ਜਿਹੜੀ ਹੋਣੀ ਚਾਹੀਦੀ ਹੁੰਦੀ ਆ, 10-20 ਦਿਨ ਪਹਿਲਾਂ ਲਿਸਟਾਂ ਲੱਗਣੀਆਂ ਚਾਹੀਦੀਆਂ ਤੇ ਅਗਲੇ ਪਿੰਡਾਂ 'ਚ ਜਾਂ ਕਿਸੇ ਨੇ ਸਰਬਸੰਮਤੀ ਕਰਨੀ ਆ ਜਾਂ ਵੋਟਿੰਗ ਨਾਲ ਚੋਣ ਕਰਨੀ ਆ, ਉਹਦੀ ਤਿਆਰੀ ਤਾਂ ਕੀਤੀ ਜਾ ਸਕੇ। ਸੋ ਮੈਂ ਤਾਂ ਇਹ ਕਹੂੰਗਾ ਵੀ ਬਹੁਤ ਮਾੜੀ ਹਾਲਾਤ ਆ। ਇਸ ਸਮੇਂ 'ਚ ਇਸ ਢੰਗ ਨਾਲ ਚੋਣਾਂ ਲੜਨੀਆਂ ਜਿਹੜੀਆਂ ਥੋੜ੍ਹੀ ਜਿਹੀਆਂ ਅਸੰਭਵ ਆ, ਸੌਖੀਆਂ ਨਹੀਂ, ਬਹੁਤ ਔਖੀਆਂ ਆ, ਜਿਹਦੇ ਲਈ ਸਰਕਾਰ ਨੂੰ ਕੋਈ ਧਿਆਨ ਦੇ ਕੇ ਕੋਈ ਨਾ ਕੋਈ ਇਹਦਾ ਹੱਲ ਕਰਨਾ ਚਾਹੀਦਾ।
ਖਾਲਸਾ ਜੀ, ਇਹ ਤੁਹਾਡਾ ਬਹੁਤ ਵਧੀਆ ਸਵਾਲ ਆ ਕਿ ਸਾਰੇ ਜਣੇ ਇਸ ਚੀਜ਼ ਤੇ ਬੜਾ, ਕਿਉਂਕਿ ਹਰ ਇੱਕ ਬੰਦੇ ਨੂੰ ਇਹ ਹੁੰਦਾ ਬਈ ਅਸੀਂ ਇਹਨੂੰ ਪ੍ਰਾਪਤ ਕਰੀਏ। ਤੇ ਮੈਂ ਕੱਲ੍ਹ ਵੀ ਦੇਖ ਰਿਹਾ ਸੀ, ਕੱਲ੍ਹ ਵੀ ਬੀਡੀਓ ਦਫ਼ਤਰ ਜਿਹੜੇ ਆ, ਕਾਫੀ ਬੰਦੇ ਜਿਹੜੇ ਆ ਉਹ ਗਏ ਆ, ਪਰ ਉੱਥੋਂ ਉਹਨਾਂ ਦਾ ਉਹ ਜੋ ਇਹਨਾਂ ਐਲਾਨ ਕਰਤਾ, ਉੱਥੋਂ ਕਿਸੇ ਨੂੰ ਕੋਈ ਲਿਸਟ ਨਹੀਂ ਹਜੇ ਮਿਲ ਰਹੀ। ਅੱਜ ਅਸੀਂ ਖੁਦ ਵੀ ਬੀਡੀਓ ਦਫ਼ਤਰ ਗਏ ਸੀ ਤੇ ਉੱਥੇ ਜਿਹੜੇ ਭੁਪਿੰਦਰ ਸਿੰਘ ਜੀ ਨਾਲ ਫੋਨ ਤੇ ਗੱਲ ਵੀ ਹੋਈ, ਉਹਨਾਂ ਨੇ ਵੀ ਹਾਲੇ ਇਹ ਕਰ ਦਿੱਤਾ ਜੀ, ਅਸੀਂ ਸ਼ਾਮ ਨੂੰ ਦੱਸਾਂਗੇ। ਪਰ ਇਹ ਦੇਖੋ, ਇੱਕ ਪਾਸੇ ਐਲਾਨ ਕਰ ਦਿੱਤਾ ਗਿਆ, ਦਿਨ ਬੜੇ ਥੋੜ੍ਹੇ ਆ, ਪਰ ਪਤਾ ਨਹੀਂ ਲੱਗਦਾ ਸਰਕਾਰ ਦਾ ਇਹ ਕਰ ਕੀ ਰਹੀ ਆ, ਬਈ ਇਹ ਇਲੈਕਸ਼ਨ ਨੂੰ ਕੀ ਖੇਲ ਜਿਹਾ ਬਣਾ ਕੇ ਰੱਖ ਦਿੱਤਾ।
ਕਿ ਜਦ ਕਿ ਪਿੰਡਾਂ ਦੇ ਵਿੱਚ ਪਿੰਡਾਂ ਦੀ ਸਤ੍ਹਾ ਜਿਹੜੀ ਆ ਉਹ ਤਿਆਰ ਕਰਨੀ ਆ, ਤੇ ਲੋਕਾਂ ਨੂੰ ਹਜੇ ਤੱਕ ਜਿਹੜੇ ਵੋਟਰ ਆ ਉਹਨਾਂ ਨੂੰ ਇਸ ਚੀਜ਼ ਦਾ ਹੀ ਪਤਾ ਹੀ ਨਹੀਂਗਾ ਬਈ ਸਾਡੇ ਵਾਰਡ ਵਿੱਚ ਕੀ ਆ, ਕਿਹੜਾ ਕਿੱਦਾਂ ਵਾਰਡ ਆ, ਕਿਹੜਾ ਕਿੱਦਾਂ ਵਾਰਡ ਆ। ਇਹ ਸਰਕਾਰ ਨੂੰ ਇਹਦਾ ਧਿਆਨ 'ਚ ਰੱਖਣਾ ਚਾਹੀਦਾ, ਕਿਉਂਕਿ ਇਹ ਸਮਾਂ ਬੜਾ ਥੋੜ੍ਹਾ ਆ ਤੇ ਜੇ ਇਲੈਕਸ਼ਨ ਅੱਗੇ ਕੀਤੀ ਜਾਵੇ ਤਾਂ ਸਾਰਾ ਜਿਹੜਾ ਆ ਮਸਲਾ ਸੋਲਵ ਹੋ ਸਕਦਾ ਹੈ।